ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸਵਾਦਿਸ਼ਟ ਚਟਪਟਾ ਆਲੂ ਸੂਜੀ ਦਾ ਨਾਸ਼ਤਾ। ਇਹ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਖਾਸ ਤੌਰ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਇਹ ਇੰਨੀ ਜਲਦੀ ਬਣ ਜਾਂਦਾ ਹੈ ਕਿ ਆਪਾਂ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਦੇ ਸਕਦੇ ਹਾਂ ਤੇ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦਾ ਹੈ। ਇਹ ਈਵਨਿੰਗ ਸਨੈਕਸ ਦੇ ਲਈ ਵੀ ਬਹੁਤ ਬੈਸਟ ਆਪਸ਼ਨ ਹੈ, ਕਿਉਂਕਿ ਬਹੁਤ ਹੀ ਲਾਈਟ ਹੁੰਦਾ ਹੈ ਤੇ ਬਹੁਤ ਹੀ ਜਲਦੀ ਡਾਈਜੈਸਟ ਵੀ ਹੋ ਜਾਂਦਾ ਹੈ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਇੱਕ ਕੜਾਈ ਰੱਖਾਂਗੇ, ਉਸ ਦੇ ਵਿੱਚ ਆਪਾਂ ਦੋ ਚਮਚੇ ਤੇਲ ਐਡ ਕਰ ਲਵਾਂਗੇ। ਤੇਲ ਗਰਮ ਹੋਣ ਤੇ ਇਸ ਦੇ ਵਿੱਚ ਆਪਾਂ ਇੱਕ ਚਮਚ ਜੀਰਾ ਪਾ ਲਵਾਂਗੇ। ਜਦੋਂ ਆਪਣਾ ਜੀਰਾ ਥੋੜਾ ਜਿਹਾ ਰੋਸਟ ਹੋ ਗਿਆ, ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਇੱਥੇ ਆਪਾਂ ਇੱਕ ਕੌਲੀ ਸੂਜੀ ਦੀ ਲਵਾਂਗੇ ਤੇ ਉਸ ਤੋਂ ਡਬਲ ਆਪਾਂ ਇਸ ਦੇ ਵਿੱਚ ਪਾਣੀ ਐਡ ਕਰਾਂਗੇ। ਮੈਂ ਦੋ ਕੌਲੀਆਂ ਇੱਥੇ ਪਾਣੀ ਦੀਆਂ ਐਡ ਕਰ ਲਈਆਂ ਹਨ। ਤੁਸੀਂ ਕੋਈ ਵੀ ਮੈਜ਼ਰਮੈਂਟ ਲਈ ਕੱਪ, ਕੌਲੀ ਸੈੱਟ ਕਰ ਸਕਦੇ ਹੋ, ਉਸੇ ਹਿਸਾਬ ਨਾਲ ਤੁਸੀਂ ਇੱਥੇ ਪਾਣੀ ਐਡ ਕਰਨਾ ਹੈ। ਹੁਣ ਆਪਾਂ ਇੱਥੇ ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਥੋੜਾ ਗਰਮ ਹੋਣ ਲਈ ਰੱਖ ਦਵਾਂਗੇ। ਹੁਣ ਇਸ ਦੇ ਵਿੱਚ ਆਪਾਂ ਦੋ ਚਮਚ ਚਿੱਟੇ ਤਿਲ ਐਡ ਕਰ ਦਵਾਂਗੇ ਤੇ ਇਸ ਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਜਦੋਂ ਆਪਣਾ ਪਾਣੀ ਥੋੜਾ ਗਰਮ ਹੋ ਗਿਆ ਤਾਂ ਆਪਾਂ ਇੱਥੇ ਗ੍ਰੇਟ ਕੀਤੇ ਹੋਏ ਆਲੂ ਐਡ ਕਰ ਲਵਾਂਗੇ। ਮੈਂ ਇੱਥੇ ਇੱਕ ਆਲੂ ਐਡ ਕੀਤਾ ਹੈ। ਇਹ ਆਪਣਾ ਕਾਫੀ ਵੱਡੇ ਸਾਈਜ਼ ਦਾ ਆਲੂ ਸੀ। ਹੁਣ ਆਪਾਂ ਇਸ ਨੂੰ ਓਨੇ ਟਾਈਮ ਦੇ ਲਈ ਰੱਖਾਂਗੇ ਜਿੰਨੀ ਟਾਈਮ ਤੱਕ ਇਸ ਦੇ ਵਿੱਚ ਇੱਕ ਉਬਾਲ ਨਹੀਂ ਆ ਜਾਂਦਾ। ਇਸ ਦੇ ਵਿੱਚ ਦੋ ਹਰੀਆਂ ਮਿਰਚਾਂ ਕੱਟ ਕੇ ਐਡ ਕਰ ਲਈਆਂ ਹਨ। ਹੁਣ ਆਪਣਾ ਪਾਣੀ ਬੋਇਲ ਹੋ ਰਿਹਾ ਹੈ, ਇਸ ਦੇ ਵਿੱਚ ਇੱਕ ਉਬਾਲ ਆ ਗਿਆ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜੀ ਥੋੜੀ ਕਰਕੇ ਸੂਜੀ ਐਡ ਕਰਾਂਗੇ। ਜੇਕਰ ਆਪਾਂ ਇੱਕਦਮ ਸੂਜੀ ਐਡ ਕਰ ਦਿੱਤੀ ਤਾਂ ਇਸ ਦੇ ਵਿੱਚ ਗੰਢਾਂ ਬੱਝ ਜਾਣਗੀਆਂ। ਇੱਕ ਹੱਥ ਦੇ ਨਾਲ ਆਪਾਂ ਇਸ ਨੂੰ ਹਿਲਾਈ ਜਾਣਾ ਹੈ ਤੇ ਦੂਸਰੇ ਹੱਥ ਦੇ ਨਾਲ ਬਿਲਕੁਲ ਥੋੜੀ ਥੋੜੀ ਸੂਜੀ ਆਪਾਂ ਇਸ ਦੇ ਵਿੱਚ ਐਡ ਕਰੀ ਜਾਣੀ ਹੈ। ਗੈਸ ਦਾ ਫਲੇਮ ਆਪਾਂ ਲੋ ਕਰ ਲੈਣਾ ਹੈ। ਜਦੋਂ ਆਪਾਂ ਥੋੜੀ ਥੋੜੀ ਸੂਜੀ ਐਡ ਕਰਦੇ ਹਾਂ ਤੇ ਬਹੁਤ ਹੀ ਜਲਦੀ ਮਿਕਸ ਹੋ ਜਾਂਦੀ ਹੈ ਤੇ ਇਸ ਦੇ ਵਿੱਚ ਕੋਈ ਵੀ ਗੰਢ ਨਹੀਂ ਵੱਜਦੀ। ਹੁਣ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਹੋਏ ਆਪਾਂ ਪਕਾ ਲਵਾਂਗੇ ਜਿੰਨੀ ਦੇਰ ਤੱਕ ਇਹ ਚੰਗੀ ਤਰ੍ਹਾਂ ਥਿਕ ਨਹੀਂ ਹੋ ਜਾਂਦੀ। ਹੁਣ ਇੱਥੇ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਲਵਾਂਗੇ। ਮੇਰੇ ਕੋਲ ਧਨੀਆ ਥੋੜਾ ਜਿਹਾ ਘੱਟ ਸੀ, ਤੁਸੀਂ ਇਸ ਦੇ ਵਿੱਚ ਜ਼ਿਆਦਾ ਧਨੀਆ ਵੀ ਐਡ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਥੋੜੇ ਜਿਹੇ ਮਸਾਲੇ। ਇੱਥੇ ਮੈਂ ਅੱਧਾ ਚਮਚ ਚਿੱਲੀ ਫਲੇਕਸ ਪਾਇਆ ਹੈ ਤੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਮੈਂ ਨਮਕ ਐਡ ਕਰ ਲਿਆ ਹੈ।
ਤੁਸੀਂ ਨਮਕ ਆਪਣੇ ਹਿਸਾਬ ਦੇ ਨਾਲ ਐਡ ਕਰ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਇਸ ਮਿਕਸਚਰ ਨੂੰ ਮਿਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਨਮਕ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹ ਦੇਖੋ, ਆਪਣੀ ਸੂਜੀ ਕਿੰਨੀ ਵਧੀਆ ਥਿਕ ਹੋ ਚੁੱਕੀ ਹੈ ਤੇ ਇਹ ਇਸ ਨੇ ਕੜਾਈ ਵੀ ਬਿਲਕੁਲ ਛੱਡ ਦਿੱਤੀ ਹੈ। ਇਸ ਤਰ੍ਹਾਂ ਇਹਨੂੰ ਹਿਲਾਵਾਂਗੇ ਤੇ ਇੱਕ ਮਿੰਟ ਦੇ ਲਈ ਹੋਰ ਚੰਗੀ ਤਰ੍ਹਾਂ ਪਕਾ ਲਵਾਂਗੇ ਤਾਂ ਕਿ ਆਪਣੇ ਆਲੂ ਤੇ ਸੂਜੀ ਚੰਗੀ ਤਰ੍ਹਾਂ ਪੱਕ ਜਾਣ। ਇਹ ਨਾਸ਼ਤਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ, ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਜੇਕਰ ਤੁਸੀਂ ਇੱਕ ਵਾਰੀ ਇਸ ਨੂੰ ਬਣਾ ਲਿਆ ਤਾਂ ਬੱਚੇ ਹਰ ਵਾਰ ਜਿੱਦ ਕਰਕੇ ਤੁਹਾਡੇ ਕੋਲੋਂ ਇਹੀ ਬਣਵਾਉਣਗੇ। ਹੁਣ ਆਪਣਾ ਇਹ ਬਿਲਕੁਲ ਸੂਜੀ ਤਿਆਰ ਹੋ ਚੁੱਕੀ ਹੈ। ਇਸ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਥੋੜੇ ਟਾਈਮ ਲਈ ਇਸ ਨੂੰ ਆਪਾਂ ਇਸੇ ਤਰ੍ਹਾਂ ਠੰਡੇ ਹੋਣ ਲਈ ਰੱਖ ਦਵਾਂਗੇ। ਇਹ ਦੇਖੋ, ਹੁਣ ਸੂਜੀ ਆਪਣੀ ਠੰਡੀ ਹੋ ਚੁੱਕੀ ਹੈ। ਹੁਣ ਇਸ ਦੀਆਂ ਆਪਾਂ ਬਾਲ ਤਿਆਰ ਕਰ ਲਵਾਂਗੇ। ਬਾਲ ਤੁਸੀਂ ਵੱਡੀਆਂ ਜਾਂ ਛੋਟੀਆਂ ਕਿਸੇ ਵੀ ਸਾਈਜ਼ ਦੀਆਂ ਬਣਾ ਸਕਦੇ ਹੋ। ਇਹ ਦੇਖੋ, ਬਿਲਕੁਲ ਵੀ ਸੂਜੀ ਆਪਣੇ ਹੱਥਾਂ ਨਾਲ ਚਿਪਕਦੀ ਨਹੀਂ। ਇਸ ਤੋਂ ਪਤਾ ਲੱਗਦਾ ਹੈ ਇਹ ਆਪਣਾ ਜਿਹੜਾ ਸੂਜੀ ਦਾ ਬੈਟਰ ਹੈ ਬਿਲਕੁਲ ਪਰਫੈਕਟ ਹੈ। ਇਸ ਤਰ੍ਹਾਂ ਆਪਾਂ ਸਾਰੀਆਂ ਬਾਉਲ ਤਿਆਰ ਕਰ ਲਈਆਂ ਹਨ। ਹੁਣ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਇੱਥੇ ਆਪਾਂ ਡੀਪ ਫਰਾਈ ਨਹੀਂ ਕਰਨਾ, ਇਹ ਆਪਾਂ ਸ਼ੈਲੋ ਫਰਾਈ ਹੀ ਕਰਾਂਗੇ। ਕੜਾਈ ਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਤੇਲ ਐਡ ਕਰ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਸੂਜੀ ਦੀਆਂ ਬਾਲਸ ਪਾ ਦੇਵਾਂਗੇ। ਇਹ ਆਪਾਂ ਮੀਡੀਅਮ ਫਲੇਮ ਦੇ ਉੱਤੇ ਹੀ ਇਹਨਾਂ ਨੂੰ ਪਕਾਉਣਾ ਹੈ। ਜੇਕਰ ਆਪਾਂ ਫਲੇਮ ਹਾਈ ਕੀਤਾ ਤਾਂ ਇਹ ਉੱਪਰੋਂ ਤਾਂ ਪੱਕ ਜਾਣਗੀਆਂ ਪਰ ਅੰਦਰੋਂ ਇਹ ਕੱਚੀਆਂ ਰਹਿਣਗੀਆਂ। ਇਸ ਲਈ ਲੋ ਫਲੇਮ ਦੇ ਉੱਪਰ ਇਹਨੂੰ ਪਕਾਵਾਂਗੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ। ਇਸ ਤਰ੍ਹਾਂ ਆਪਾਂ ਚਮਚੇ ਦੇ ਨਾਲ ਹਲਕੇ ਹਲਕੇ ਹੱਥਾਂ ਦੇ ਨਾਲ ਇਸ ਦੀ ਸਾਈਡ ਪਲਟੀ ਜਾਵਾਂਗੇ। ਇਹ ਦੇਖੋ, ਕਿੰਨਾ ਪਿਆਰਾ ਕਲਰ ਆ ਚੁੱਕਾ ਹੈ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਇਸੇ ਤਰ੍ਹਾਂ ਬਾਕੀ ਰਹਿੰਦੀਆਂ ਬਾਲਸ ਵੀ ਆਪਾਂ ਪਕਾ ਲਵਾਂਗੇ। ਇਹ ਦੇਖੋ, ਕਿੰਨੀਆਂ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹ ਕਿੰਨੀਆਂ ਕ੍ਰਿਸਪੀ ਬਣੀਆਂ ਹਨ, ਕਿਸ ਤਰ੍ਹਾਂ ਇਹਨਾਂ ਦੀ ਆਵਾਜ਼ ਆ ਰਹੀ ਹੈ।
ਲਓ ਜੀ, ਆਪਣੀ ਸਾਰੀਆਂ ਬਾਲਸ ਬਣ ਕੇ ਰੈਡੀ ਹਨ, ਆਪਣਾ ਨਾਸ਼ਤਾ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਇੰਜੋਏ ਕਰਦੇ ਹਾਂ। ਤੁਸੀਂ ਵੀ ਬਣਾਇਓ, ਇੰਜੋਏ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਰੈਸਪੀਸ ਕਿੱਦਾਂ ਦੀਆਂ ਲੱਗਦੀਆਂ ਹਨ। ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਇਹ ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਹਨ। ਹੁਣ ਆਪਾਂ ਇਸ ਨੂੰ ਸੌਸ ਦੇ ਨਾਲ ਇੰਜੋਏ ਕਰਦੇ ਹਾਂ। ਲਓ ਜੀ, ਇੱਕ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੇ ਹਾਂ ਕਿ ਅੰਦਰੋਂ ਕਿੰਨਾ ਵਧੀਆ ਇਹ ਬਿਲਕੁਲ ਪੱਕੀਆਂ ਹਨ ਤੇ ਕਿੰਨੀਆਂ ਵਧੀਆ ਲੱਗਦੀਆਂ ਹਨ। ਆਪਾਂ ਇਸ ਦੇ ਵਿੱਚ ਚੀਜ਼ ਵੀ ਯੂਜ਼ ਨਹੀਂ ਕੀਤਾ, ਪਰ ਇਹ ਬਿਲਕੁਲ ਚੀਜ਼ੀ ਲੱਗ ਰਹੀਆਂ ਹਨ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।